Guys, welcome back to Time Pass Vlog 904। ਤੇ ਅੱਜ ਅੰਮ੍ਰਿਤਸਰ ਚ ਮੀਂਹ ਪੈ ਰਿਹਾ ਹੈ। ਦੱਸੋ ਕਹਿੰਦੇ ਕਿੱਥੇ ਕਿੱਥੇ ਮੀਂਹ ਪੈਂਦਾ ਪਿਆ ਸੀ। ਤੇ ਉਹ ਉੱਥੇ ਗੜੇ ਵੀ ਪਏ ਇੱਧਰ 2 ਮਿੰਟ। ਤੇ ਹੁਣ ਆਪਾਂ ਬਾਹਰ ਆਏ ਆ ਮੀਂਹ 'ਚ।
ਕਿਉਂਕਿ ਨਹਾਤਾ ਨਹੀਂ ਹੈ।
ਆ ਨਾਤੇ ਤੇ ਅਸੀਂ ਬਾਹਰ ਆ ਗਏ ਹਾਂ ਹੁਣ।
ਚੱਲ ਆਇਆ ਕੁੜ ਚਲੀਏ।
ਉੱਤੇ ਮੀਂਹ ਪੈ ਰਿਹਾ ਆ, ਦੇਖੋ। ਤੇ ਮੈਂ ਉਹ ਇੱਥੇ ਸਾਡਾ ਨਵਾਂ ਘਰ ਬਣਦਾ ਪਿਆ ਸੀ, ਬਣਦਾ ਪਿਆ ਆ। ਦੇਖੋ, ਦੇਖੋ, ਹਵਾ ਬੜੀ ਤੇਜ਼ ਵਗਦੀ ਪਈ ਆ, ਵਗਦੀ ਪਈ ਆ ਤੇ ਉੱਤੋਂ ਅੱਖਾਂ 'ਚ ਪੈ ਰਹੀ ਆ ਮਿੱਟੀ। ਤੇ ਹੁਣ ਬਣਾ ਰਿਹਾ ਆਪਾਂ ਪੂਰਾ ਵਲੌਗ। ਆਓ ਜੇ, ਉਹ ਵੇਖੋ, ਉੱਤੇ ਵੇਖੋ, ਉਹ ਵੇਖੋ, ਦੇਖੋ, ਦੇਖੋ। ਤੇ ਗਾਇਸ ਵੇਖੋ, ਹੁਣ ਮੀਂਹ ਤੇ ਪੈ ਗਿਆ ਆ। ਕਮੈਂਟ 'ਚ ਜ਼ਰੂਰ ਦੱਸਣਾ ਕਿੱਥੇ ਕਿੱਥੇ ਮੀਂਹ ਪਿਆ।
ਫੋਨ ਬੰਦ ਕਰ ਹੁਣ।
ਤੇ ਤੁਹਾਨੂੰ ਥੋੜੀ ਦੇਰ ਬਾਅਦ ਚੋਂ ਮਿਲਾਂਗੇ। ਤੇ ਗਾਇਸ ਹੁਣ ਆਪਾਂ ਆਪਣੇ ਕੋਠੇ ਤੇ ਚੱਲੇ ਆ ਤੇ ਤੁਹਾਨੂੰ ਕੋਠੇ ਆ ਕੇ ਮਿਲਾਦੇ ਆ। ਹੁਣ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਕੋਠੇ ਆ ਕੇ। ਕੋਠੇ ਦਾ ਹਾਲ ਕੀ ਆ। ਹਾਂਜੀ। ਤੇ ਗਾਇਸ ਹੁਣ ਆਪਾਂ ਅੰਦਰ ਆ ਗਏ। ਮੀਂਹ ਬੜਾ ਤਿੱਖਾ ਹੋ ਤੇਜ਼ ਹੋ ਗਿਆ ਆ। ਤੇ
It's a mad boy.
ਤੂੰ ਆਣਾ।
You know.
ਪਾਗਲ ਗਰਲ। ਹਾਂ, ਮੂੰਹ ਕਿਉਂ ਲਗਾਉਣੀ ਆ? ਮੂੰਹ ਤੇ ਆ ਗਿਆ, ਮੂੰਹ ਤੇ ਆ ਗਿਆ, ਮੂੰਹ ਆ ਗਿਆ, ਮੂੰਹ ਆ ਗਿਆ।
ਸਮਝ ਅੰਦਰ ਬੰਦ ਕਰ।
ਨਹੀਂ। Hello guys, welcome back to Time Pass Vlog 904। ਤੇ ਅੱਜ ਸਾਡੇ ਘਰੇ ਮੀਂਹ ਪੈਂਦਾ ਪਿਆ ਸੀ ਤੇ ਉਹ ਸਾਡਾ ਘਰੇ ਨਵਾਂ ਬਣਾਉਂਦਾ ਪਿਆ, ਬਣਦਾ ਪਿਆ ਆਇਆ।
ਬਣਾ ਓਏ। ਚੱਲੀਏ ਮੈਂ ਕੋਠੇ।
ਇੱਥੇ ਧੁੱਪ ਵੀ ਨਾਲ ਹੀ ਚੜੀ ਆ ਤੇ ਨਾਲ ਹੀ ਮੀਂਹ ਪੈਂਦਾ ਪਿਆ ਆ। ਤੇ ਉਹ ਇੱਥੋਂ ਵੇਖੋ, ਧੁੱਪ ਪੂਰੀ ਧੁੱਪ ਪੈਂਦੀ ਪਈ ਆ ਤੇ ਨਾਲ ਹੀ ਮੀਂਹ, ਧੁੱਪ ਦੇ ਨਾਲ ਹੀ ਮੀਂਹ ਪੈ ਰਿਹਾ ਹੈ। ਆਹ ਵੇਖੋ, ਸੂਰਜ ਵੀ, ਉਹ ਵੇਖੋ, ਵੇਖੋ, ਕਾਣਾ ਮੀਂਹ ਪੈ ਰਿਹਾ ਹੈ ਸਾਡੇ ਇੱਥੇ, ਕਾਣਾ ਮੀਂਹ। ਤੇ ਇਹ ਹੁਣ ਅੱਗੇ ਤੋਂ ਅੱਗੇ ਹਵਾ ਵੀ ਬੜੀ ਤੇਜ਼ ਆ ਤੇ ਉਹ ਵੀ ਧੁੱਪ ਵੀ ਨਾਲ ਹੀ ਚੜ੍ਹ ਗਈ, ਨਾਲ ਹੀ ਚੜੀ ਆ। ਹੁਣੇ ਵੇਖੀ ਆਪਾਂ, ਧੁੱਪ ਵੀ ਨਾਲ ਹੀ ਚੜੀ ਆ। ਤੇ ਅੱਗੇ ਬਸ।